ਲਓ, ਪਾਣੀ ਨੂੰ ਲੈ ਚਲੋ।
ਹੇਉ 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 ਹੇਉ।
ਚੰਗੀ ਪਲੀ ਭਰਾ।
ਆਓ।
ਪਲੀ ਪਲੋਸੀ ਆ।
ਹਟ ਹੇਉ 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 ਹੇਉ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਉਹਨੂੰ ਬਰਨਾਲਾ ਪੈ ਜਾਂਦਾ ਜੀ। ਬਾਈ ਕੋਲ ਬੂਰੀ ਮੱਝ ਵਿਕਾਊ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਰਾਮ ਸਿੰਘ ਜੀ।
ਸ਼ਹਿਰ?
ਸ਼ਹਿਰ ਆਹੀ ਬਰਨਾਲਾ ਜੀ।
ਠੀਕ ਆ। ਝੋਟੀ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਸੂਈ ਵੀ ਹੈ ਇਹ?
ਝੋਟੀ ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਆ। ਕਿੰਨਾ ਦੁੱਧ?
6 ਲੀਟਰ ਦੁੱਧ ਆ ਜੀ, ਤਿੰਨ ਤਿੰਨ।
ਦੋਨੇ ਵੇਲਿਆਂ ਦਾ ਜੀ?
ਹਾਂਜੀ, ਦੋਨੇ ਵੇਲਿਆਂ ਦਾ।
ਤੋਰ ਦੋ ਜੀ। ਲੋ ਭਰਾ, ਬੂਰੀ ਝੋਟੀ ਅੱਜ ਤੋਰ ਦੋ। ਥੋੜਾ ਡਰਦੀ ਹੈ ਮੈਥੋਂ ਫੋਨ ਦਾ ਕਰਕੇ ਥੋੜਾ ਜਿਹਾ। ਕਰਦੇ ਬਾਹਰ ਆ ਮਾੜਾ ਜਿਹਾ।
ਨਿਕਲ ਜਾ ਬਾਹਰੇ, ਬਾਹਰ ਡਾ ਦੇ।
ਲੋ ਜੀ, ਚੈੱਕ ਕਰ ਸਕਦੇ ਹੋ।
ਖੜ ਜਾ।
ਬੱਚਾ ਕੀ ਬਈ ਇਹਦਾ ਮਗਰ?
ਹੈ ਜੀ?
ਬੱਚਾ ਕੀ ਆ?
ਕੱਟਾ ਜੀ।
ਕੱਟਾ ਮਗਰ ਬਈ, ਕੱਟਾ ਵੀ ਤੁਹਾਨੂੰ ਦਿਖਾਵਾਂਗੇ ਕੱਟਾ। ਲਓ, ਪਾਣੀ ਨੂੰ ਲੈ ਚਲੋ।
ਹੇਉ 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 ਹੇਉ।
ਚੰਗੀ ਪਲੀ ਭਰਾ।
ਆਓ।
ਪਲੀ ਪਲੋਸੀ ਆ।
ਹਟ ਹੇਉ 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 ਹੇਉ।
ਲਓ।
ਹੇਉ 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 ਹੇਉ।
ਥਣ ਤੁਹਾਨੂੰ ਦਿਖਾਉਣੇ ਜ਼ੂਮ ਕਰਕੇ ਆਪਾਂ। ਲਓ ਜੀ, ਆਹ ਕੱਟਾ ਜੀ ਦਾ ਹੈ।
ਹਾਂਜੀ।
ਲਓ ਭਰਾ, ਪੂਰਾ ਠੀਕ ਹੈ ਜੀ, ਬੰਨ੍ਹ ਦਿਓ।
ਇਹ ਕੱਟਾ। ਕੱਟਾ ਨੀਲੀ ਰਾਵੀ ਦਾ ਕੱਟਾ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਥਣ ਥੁਣ।
ਮੱਝ ਵੀ ਨੀਲੀ ਰਾਵੀ ਹੈ।
ਠੀਕ ਹੈ ਜੀ। ਕੱਟੇ ਦੇ ਅੰਦਾਜ਼ਾ ਤੁਸੀਂ। ਲਓ ਜੀ, ਪੂਰਾ ਤਰ੍ਹਾਂ ਦੇਖ ਸਕਦੇ ਹੋ। ਕੱਟਾ ਵੀ।
ਖੜ ਜਾ ਓਏ, ਖੜ ਜਾ।
ਲਓ ਜੀ।
ਓਏ ਖੜ।
ਹਾਂਜੀ ਵੀ, ਰੇਟ ਇਹਦਾ?
ਰੇਟ ਜੀ ਫੋਨ ਤੇ ਦੱਸ ਦਿਆਂਗੇ ਜੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਫਿਰ। ਠੀਕ ਹੈ ਜੀ, ਜਦੋਂ ਸੇਲ ਹੋ ਗਈ ਭਰਾ, ਉਦੋਂ ਨੰਬਰ ਕੱਟਾਂਗੇ। ਕਈ ਭਰਾ ਫਿਰ ਫੋਨ ਲਾਉਣ ਲੱਗ ਜਾਂਦੇ ਆ, ਠੀਕ ਹੈ ਨਾ? ਸੇਲ ਇਹਨੇ ਹੋਈ ਜਾਣਾ ਕਿਉਂਕਿ ਜ਼ਿਮੀਂਦਾਰ ਕੋਲ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Okay, bye.